ਲਓ ਜੀ, ਆ ਪਿੰਡ ਦਾਨ ਸਿੰਘ ਵਾਲੇ ਦਾ ਘਾਟ ਹੈ। ਇੱਧਰ ਜਿਹੜੇ ਅਬਲੂ ਵਾਲੀ ਸੜਕ ਤੋਂ ਮਹਿਮੇ ਪੁਲ ਕੰਨੀ ਨੂੰ ਰਾਹ ਜਾਂਦਾ,
ਡਰੇਨ ਦਾ ਪਾਣੀ ਪੁੱਠਾ ਮੁੜਨ ਲੱਗ ਗਿਆ।
ਉੱਥੇ ਡਰੇਨ ਦਾ ਪਾਣੀ ਪੁੱਠਾ ਮੁੜਨ ਲੱਗ ਗਿਆ।
ਇਹ ਨਾ ਜਿਹੜਾ ਆਪਣਾ ਖੇਤਾਂ ਦਾ ਪਾਣੀ ਡਰੇਨ ਚ ਕੱਢਣ ਵਾਸਤੇ ਕੋਰ ਨੱਪੇ ਸੀ ਤੇ ਉਹ ਆਪਣੇ ਬਾਹਰਲੇ ਪਾਸੇ ਬੰਨੇ ਸੀ, ਉਧਰੋਂ ਨਹੀਂ ਕੰਮ ਕਰਿਆ ਜੱਟਾਂ ਨੇ ਆਉਂਦਾ।
ਯਾ ਉਹ ਟੁੱਟ ਗਿਆ ਉਧਰੋਂ।
ਹਾਂ, ਉਧਰੋਂ ਟੁੱਟ ਗਏ ਤੇ ਹੁਣ ਇਧਰਲੇ ਪਾਸੇ ਬੰਨ ਰਹੇ ਆ। ਡਰੇਨ ਵਾਲਾ ਪਾਣੀ ਤਾਂ ਖੇਤਾਂ ਨੂੰ। ਇਸ ਲਈ ਪੱਕੇ ਇੰਤਜ਼ਾਮ ਚਾਹੀਦੇ, ਆਪਣੇ ਹਿਸਾਬ ਨਾਲ ਗੇਟ ਵਾਲ ਚਾਹੀਦਾ, ਘਮਾਉਣ ਵਾਲਾ ਗੇਟ ਵਾਲ ਲੱਗਿਆ।
ਆਹ ਦੇਖ ਸਕਦੇ ਹੋ ਪਾਣੀ, ਆਹ ਦੇਖ ਸਕਦੇ ਹੋ ਪਾਣੀ ਕਿੰਨਾ ਨਿਕਲ ਰਿਹਾ। ਬਈ ਇਹ ਵੱਧ ਤੋਂ ਵੱਧ ਇੱਥੇ ਪਹੁੰਚੋ, ਜਿਹੜਾ ਆਪਣੇ ਦਾਨ ਸਿੰਘ ਵਾਲੇ ਤੋਂ ਮਹਿਮੇ ਨੂੰ ਡਰੇਨ ਦਾ ਉੱਤੋਂ ਦੀ ਜਾਂਦਾ ਹੈ ਰਾਹ।
ਇਸ ਵੇਲੇ ਬਠਿੰਡਾ ਦੇ ਦਾਨ ਸਿੰਘ ਵਾਲਾ ਵਿਖੇ ਮੌਜੂਦ ਹੈ, ਜਿੱਥੇ ਕਿ ਹੜ੍ਹਾਂ ਦੇ ਪਾਣੀ ਦੀ ਮਾਰ ਇਸ ਪਿੰਡ ਦੇ ਵਿੱਚ ਵੀ ਪਈ ਹੈਗੀ। ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਇਹ 5 ਤੋਂ 7 ਕਿਲੋਮੀਟਰ ਜਿਹੜੇ ਕਿ ਡਰੇਨ ਦੀ ਜਿਹੜੀ ਕਿ ਡਰੇਨ ਜਾ ਰਿਹਾ ਹੈਗਾ ਤੇ ਇੱਥੇ ਮਾਰ ਪਈ ਹੈ ਪਾਣੀ ਦੀ। ਤਾਂ ਇਹ ਜਿਹੜਾ ਰਾਸਤਾ ਸੀਗਾ ਬਿਲਕੁਲ ਰੋਡ ਹੈਗਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪਿੱਛੋਂ ਜਿਹੜਾ ਇਹ ਰੋਡ ਦਾਨ ਸਿੰਘ ਵਾਲਾ ਤੋਂ ਆ ਰਿਹਾ ਹੈਗਾ ਤੇ ਅੱਗੇ ਜਿਹੜਾ ਕਿ ਮੁਕਤਸਰ ਸਾਹਿਬ ਹੋਰ ਅਬੋਹਰ ਸਾਈਡ ਤੇ ਜਾਂਦਾ ਰਸਤਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਕੇਲੀਆਂ ਜਿਹੜੀ ਕਿ ਪਾਣੀ ਦੇ ਵਿੱਚ ਫਸ ਚੁੱਕੀਆਂ ਹੈਗੀ। ਪਿੰਡ ਦੇ ਲੋਕਾਂ ਨੇ ਬੰਨ੍ਹ ਲਾਇਆ ਹੈਗਾ, ਮਿੱਟੀ ਖੁਦ ਜਿਹੜੀ ਆਪਣੇ ਪੱਲੋਂ ਲੈ ਕੇ ਜਿਹੜੀ ਟਰਾਲੀਆਂ ਪਾਈਆਂ ਤੇ ਇੱਥੇ ਇਹ ਬੰਨ੍ਹ ਜਿਹੜਾ ਕਿ ਮਜ਼ਬੂਤ ਕੀਤਾ ਹੈਗਾ। ਲੋਕਾਂ ਨਾਲ ਗੱਲਬਾਤ ਕਰਦੇ ਹੈਗੇ। ਵੀਰ ਜੀ, ਕਿੰਨੀ ਕੀ ਸਮੱਸਿਆ ਆ ਰਹੀ ਹੈ ਤੇ ਕਦੋਂ ਇਹ ਜਿਹੜੀ ਤੁਸੀਂ ਮਿੱਟੀ ਕਿੱਥੋਂ ਲੈ ਕੇ ਆਏ ਸੀਗੇ ਤੇ ਕਦੋਂ ਕਿੰਨੇ ਕੁ ਪਿੰਡ ਦੇ ਲੋਕ ਇੱਥੇ ਜਿਹੜੇ ਮੌਜੂਦ ਸੀਗੇ?
ਦੇਖੋ ਜੀ, ਇਹ ਅਸੀਂ ਮੰਨ ਕੇ ਚੱਲੋ ਇੱਥੋਂ ਮਿੱਟੀ ਖਿੱਚ ਕੇ ਇਹ ਬੰਨ੍ਹ ਲਾਇਆ ਹੈਗਾ, ਠੀਕ ਹੈ।
ਹੂੰ
ਇਹ ਰੋਡ ਪਹਿਲਾਂ ਚੱਲਦਾ ਸੀਗਾ ਵੀ ਵੇਚਦੀ ਆਰਜੀ ਅਸੀਂ ਪੁਲ ਸੱਟ ਕੇ ਇਹ ਸ੍ਰੀ ਦਾਨ ਸਿੰਘ ਵਾਲੇ ਤੋਂ ਲੈ ਕੇ ਜਿਨ੍ਹਾਂ ਨੇ ਮਾਲਵੇ ਦੀ ਸਿੱਖੀ ਰੱਖੀ, ਇਤਿਹਾਸਕ ਪਿੰਡ ਆ ਦਾਨ ਸਿੰਘ ਵਾਲਾ, ਤੇ ਗਾਂਹ ਸ੍ਰੀ ਮੁਕਤਸਰ ਸਾਹਿਬ ਨਾਲ ਇਹ ਰੋਡ ਜੁੜਦਾ ਹੈਗਾ।
ਹੂੰ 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 ਹੂੰ
40 ਮੁਕਤਿਆਂ ਦੀ ਧਰਤੀ ਆ। ਪਰਲੇ ਪਾਸੇ ਵਾਹਣ ਵਾਲੇ ਆ, ਉਹਨਾਂ ਨੂੰ 5-7 ਕਿਲੋਮੀਟਰ ਵਾਟ ਵਲ ਕੇ ਆਉਣਾ ਪੈਂਦਾ ਗਾ ਆਪਦੇ ਖੇਤਾਂ 'ਚ।
ਹੂੰ ਹੂੰ
ਤੇ ਇੱਕ ਤਾਂ ਪੁਲ ਦੀ ਸਮੱਸਿਆ, ਦੂਜੀ ਇਹ ਕੇਲੀਆਂ ਸਾਰੇ ਬਲੌਕ ਜੋ ਹੋਈ ਪਈ ਹੈ, ਗੰਦਾ ਨਾਲਾ ਬਣ ਚੁੱਕਿਆ ਹੈ, ਠੀਕ ਹੈ।
ਹੂੰ ਹੂੰ
ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀਗੀ।
ਹੂੰ
ਸਾਨੂੰ ਇਹਦੀ ਮੰਗ ਹੈ ਗੌਰਮੈਂਟ ਤੋਂ ਵੀ ਇਹਦੀ ਸੁਣਵਾਈ ਹੋਵੇ ਤੇ ਪੁਲ ਬਣੇ, ਠੀਕ ਹੈ ਜੀ।
ਹੂੰ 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 ਬਾਈ ਜੀ, ਜੇ ਗੱਲ ਕੀਤੀ ਜਾਵੇ ਸਮੱਸਿਆ, ਇਹ ਡਰੇਨ ਕਿੱਥੇ ਤੋਂ ਕਿੱਥੇ ਜਾਂਦਾ ਹੈਗਾ, ਕਿਹਦੇ ਨਾਲ ਜੁੜਦਾ ਹੈਗਾ ਇਹ?
ਹਾਂਜੀ ਡਰੇਨ ਜੀ ਇਹ ਪਿੱਛੋਂ ਚੱਲਦਾ ਗਾ ਤੇ ਗਾਂਹ ਸਿਰ ਪਾਕਿਸਤਾਨ 'ਚ ਨਿਕਲਦੀ ਹੈ ਜਾ ਕੇ, ਤੇ ਤਕਰੀਬਨ ਸਾਰਾ ਏਰੀਆ ਹੀ ਬਲੌਕ ਜੋ ਹੋ ਗਿਆ, ਇਹ ਗੰਦਾ ਨਾਲਾ ਬਣ ਚੁੱਕਿਆ।
ਹੂੰ ਹੂੰ
ਪਹਿਲਾਂ ਡਰੈਨ ਸੀਗੀ, ਆਪਣਾ ਖੇਤਾਂ ਦਾ ਪਾਣੀ ਨਿਕਲਦਾ ਸੀਗਾ। 96 ਚ ਇਹਦੀ ਸਫਾਈ ਹੋਈ ਆ ਪਹਿਲੀ ਵਾਰ।
ਤੁਹਾਨੂੰ ਤਸਵੀਰਾਂ ਦਿਖਾ ਦਈਏ, ਪਿੱਛੇ ਜਿਹੜਾ ਉਹ ਘਰ ਦੇਖ ਰਹੇ ਹੋ ਤੁਸੀਂ, ਉਹ ਘਰ ਦੇ ਲੋਕ ਇੱਥੇ ਰਾਤ ਨੂੰ ਪਹਿਰਾ ਦਿੰਦੇ ਨੇਗੇ। ਇਸ ਘਰ ਨੂੰ ਬਾਹਲਾ ਖਤਰਾ ਹੈਗਾ ਤੇ ਦੋ ਤਿੰਨ ਘਰ ਨੇਗੇ, ਪਰ ਇੱਧਰ ਜਿਹੜਾ ਕਿ ਕੇਲੀਆਂ ਦੀ ਬੂਟੇ ਜਿਹੜੇ ਕਿ ਘਾਸ ਫੂਸ ਫਸੇ ਹੋਏ ਨੇਗੇ। ਲੋਕਾਂ ਦੀ ਮੰਗ ਹੈਗੀ, ਇਹ ਦਾਨ ਸਿੰਘ ਵਾਲਾ ਪਿੰਡ ਜਿਹੜਾ ਡਰੇਨ ਹੈਗਾ, ਇੱਥੇ ਚੰਦਭਾਨ ਤੋਂ ਇਹ ਜੁੜਦਾ ਹੈਗਾ, ਇਹ ਗਾਂਹ ਡਰੇਨ ਜਿਹੜਾ ਕਿ ਪਾਕਿਸਤਾਨ ਨੂੰ ਜਾਂਦਾ ਹੈਗਾ। ਤਾਂ ਇਹ ਰੋਡ ਸੀਗਾ, ਇਹ ਰੋਡ ਜਿਹੜਾ ਕਿ ਕੱਲ ਜਿਹੜਾ ਕਿ ਇਹ ਡਰੇਨ ਜਿਹੜਾ ਪਾਣੀ ਹੈਗਾ ਇਸ ਰੋਡ ਨੂੰ ਤੋੜ ਦਿੱਤਾ ਗਿਆ ਸੀ ਤੇ ਬੰਨ੍ਹ ਲਾਇਆ 5-7 ਕਿਲੋਮੀਟਰ ਦਾ। ਬਾਈ ਜੀ, ਕਿੰਨੀ ਕੀ ਮੁਸ਼ਕਿਲ ਆ ਰਹੀ ਹੈ ਤੇ ਤੁਸੀਂ ਜਿਹੜਾ ਇਹ ਹੱਲ ਕੀਤਾ, ਮਿੱਟੀ ਕਿੱਥੋਂ ਲਿਆਏ, ਡੀਜ਼ਲ ਪੱਲੋਂ ਸਾਰਾ ਪਾਇਆ?
ਡੀਜ਼ਲ ਪੱਲੋਂ ਪਾਇਆ ਜੀ।
ਹਾਂ।
ਰੋਟੀ ਪ੍ਰਬੰਧ ਜਿਹੜਾ ਪਿੰਡ ਦਾ ਨਗਰ ਨੇ ਕੀਤਾ, ਪਿੰਡ ਨੇ ਆ ਕੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਹਾਂ।
ਆਹ ਘਰ ਵਾਲਿਆਂ ਨੇ ਆਹ ਘਾਟ ਤੇ ਇਹ ਘਰ ਵਾਲਿਆਂ ਨੇ ਤੇਲ ਦਿੱਤਾ, ਦੂਜੇ ਜਿਹੜੇ ਵਾਹ ਉਹ ਘਾਟ ਆ ਉਹ ਸਾਰੇ ਰਲ ਮਿਲ ਕੇ ਤੇਲ ਆਪਦੇ ਪੱਲਿਓਂ ਮਚਾਇਆ। ਪਰ ਦਿਨ ਪਰ ਰਾਤ ਇੱਕ ਆ। ਸਾਡੇ ਪਸ਼ੂਆਂ ਨੂੰ ਉਹ ਜਿਹੜੇ 8 ਕਿਲੋਮੀਟਰ ਆ ਰਹੇ ਉਧਰੋਂ ਪਿੰਡ ਤੋਂ ਵਲ ਕੇ, ਸਾਡੇ ਕਈ ਘਰਾਂ ਦੇ ਤਾਂ ਪਸ਼ੂ ਭੁੱਖੇ ਖੜੇ ਆ ਜੇ, ਹਰਿਆਣੇ ਜਾ ਰਿਹਾ ਸਾਡੇ, ਕਿਉਂ 8 ਕਿਲੋਮੀਟਰ ਕਿੱਥੋਂ ਵਲ ਕੇ ਜਾਣ? ਬੰਦੇ ਇੱਥੇ ਹੁੰਦੇ ਆ, ਬੱਚੇ ਸਕੂਲ ਜਾ ਵੜਦੇ ਆ ਤੇ ਨੀਰੀ ਦਾ ਵੀ ਬਹੁਤ ਮੁਸ਼ਕਲ ਸਾਡੇ ਆ ਰਿਹਾ ਨੀਰੀ ਵੱਲੋਂ ਵੀ।
ਕੀ ਮੰਗ ਕੀ ਹੈ?
ਸਾਡੇ ਤਾਂ ਇਹ ਮੰਗ ਆ ਜੀ, ਇਹਦੀ ਸਫਾਈ ਹੋਣੀ ਚਾਹੀਦੀ ਹੈ ਜੀ।
ਤੇ ਜਿਹੜਾ ਰੋਡ ਟੁੱਟਿਆ ਇਹ ਕਿੱਥੇ ਕਿੱਧਰ ਨੂੰ ਜਾਂਦਾ ਸੀਗਾ?
ਇਹ ਮੁਕਤਸਰ ਸਾਹਿਬ ਨੂੰ ਜਾਂਦਾ ਜੀ।
ਮੁਕਤਸਰ ਸਾਹਿਬ।
ਹਾਂ ਜੀ।
ਤੇ ਲੋਕ ਆ ਰਹੇ ਆ, ਫਿਰ ਉਹਨਾਂ ਨੂੰ ਜਾਗਰੂਕ ਕਰ ਰਹੇ ਹੋ ਤੁਸੀਂ?
ਹਾਂ ਜੀ, ਉਹਨਾਂ ਨੂੰ ਜਾਗਰੂਕ ਉਹਨਾਂ ਨੂੰ ਜੀ ਘੱਟੋ ਘੱਟ ਇਹ ਤੋਂ 5 ਕਿਲੋਮੀਟਰ ਵਾਲਾ ਪੈਂਦਾ।
5 ਕਿਲੋਮੀਟਰ।
ਹਾਂ, ਇਹ ਗਿੱਦੜਬਾਹਾ ਵੀ ਜਾਂਦਾ, ਮੁਕਤਸਰ ਵੀ ਜਾਂਦਾ, ਅਬੋਹਰ ਨੂੰ ਵੀ ਰੋਡ ਮਿਲਾਉਂਦਾ ਜੀ, ਸਾਰੇ ਰੋਡਾਂ ਨੂੰ ਇਹ ਰੋਡ ਮਿਲਾ ਰਿਹਾ। ਜੇ ਇਹ 88 ਚ ਪਾਣੀ ਆਇਆ ਸੀ, ਉਹ ਸਾਹਿਬ ਇੱਥੇ ਨਰਮੇ ਸਾਡੇ ਸਾਰੇ ਨਰਮੇ ਸਾਡੀ ਤਬਾਹੀ ਠਾਤੀ ਸੀ ਉਹ ਟਾਈਮਾਂ 'ਚ। ਸਾਨੂੰ ਉਹਦੇ ਵੀ ਕੁਝ ਨਹੀਂ ਦਿੱਤਾ ਗਿਆ ਸਰਕਾਰਾਂ ਨੇ। ਪਰ ਸਰਕਾਰ ਨੂੰ ਇਹ ਗੱਲ ਚਾਹੀਦੀ ਆ, ਜਿਵੇਂ ਸਾਡੇ ਬੜੇ ਬਜ਼ੁਰਗ ਸੀ, ਜਦੋਂ ਮੀਂਹ ਆਉਂਦਾ ਸੀ ਉਦੋਂ ਪਹਿਲਾਂ ਘਰ ਲਿਪਦੇ ਹੁੰਦੇ ਸੀ।
ਮੈਂ ਵਾਦੀਆਂ ਪਿੰਡ ਤੋਂ ਆ, ਅਸੀਂ ਇੱਧਰ ਦੀ ਆ ਰਹੇ ਸੀ, ਮੈਨੂੰ ਲੱਗਦਾ 3-4 ਕਿਲੋਮੀਟਰ ਦੂਰ ਆ ਪਿੰਡ, ਤੇ ਇੱਥੇ ਆਏ, ਇੱਥੇ ਆ ਕੇ ਪਤਾ ਲੱਗਾ ਵੀ ਰਾਹ ਦੇ ਵਿੱਚ ਜਮਾਂ ਰਾਹ ਹੀ ਬੰਦ ਹੋ ਗਿਆ ਸੀ, ਪੁਲ ਹੀ ਹੈ ਨਹੀਂਗਾ ਕੋਈ।
20-25 ਕਿਲੋਮੀਟਰ ਦਾ ਵਲਾ ਪੈਂਦਾ ਪਿਆ ਇਹਦੇ
20-25 ਕਿਲੋਮੀਟਰ ਦਾ ਵਲਾ ਪਾ ਕੇ ਅਸੀਂ ਜਾਣ ਲੱਗੇ ਆ। ਇੱਥੇ ਤਾਂ ਜਮਾਂ ਹੀ ਇੱਕ ਹਿਸਾਬ ਨਾਲ ਕੋਈ ਨਾਮ ਨਿਸ਼ਾਨ ਹੀ ਹੈ ਨਹੀਂਗਾ ਪੁਲ ਦਾ। ਆ ਲੋਕਾਂ ਨੇ ਬਈ ਆਪੋ ਆਪਣਾ ਕੀਤਾ ਹੋਇਆ ਕੰਮ, ਅਸੀਂ ਇਹ ਵੀ ਵੇਖਣ ਡਏ ਆ ਵੀ ਯਾਰ ਬਹੁਤ ਲੋਕਾਂ ਨੇ ਆਪੋ ਆਪਣੇ ਬਚਾਅ ਕਰਨ ਵਾਸਤੇ ਕਿਰਾਇਆਂ ਦੇ ਨਾਲ ਮਿੱਟੀ ਲਾਈ ਹੋਈ ਆ। ਬਹੁਤ ਵਧੀਆ ਕੰਮ ਕੀਤਾ ਚਲੋ ਪਿੰਡ ਵਾਲਿਆਂ ਨੇ। ਤੇ ਸੜਕ ਦਾ ਹੁਣ ਜਿਵੇਂ ਕੋਈ ਵੀ ਰਾਹੀ ਆਉਂਦਾ ਆ, ਰਾਹੇ ਰਾਹ ਤੁਰਿਆ ਆਉਂਦਾ, ਇੱਥੇ ਆ ਕੇ ਫੇਰ ਉਹ ਵਾਪਸ ਮੁੜਦਾ, ਬਹੁਤ ਖੱਜਲ ਖੁਆਰੀ ਹੁੰਦੀ ਹੈ ਜੀ।
ਦੱਸਿਆ ਜਾ ਰਿਹਾ ਇਹ ਜਿਹੜਾ ਮੁਕਤਸਰ ਸਾਹਿਬ ਨੂੰ ਜਾਂਦਾ ਸੀ ਰੋਡ, ਰੋਡ ਹੀ ਗਾਇਬ ਹੋ ਗਿਆ ਇੱਥੋਂ ਪਾਣੀ।
ਉਹੀ ਹੈ ਨਾ, ਤੇ ਉਹੀ ਅਸੀਂ ਇੱਥੇ ਆ ਕੇ ਵੇਖਣ ਡਏ ਆ ਵੀ ਆ ਇੱਥੇ ਆ ਕੇ ਰਾਹ ਹੀ ਬੰਦ ਹੋ ਗਿਆ ਗਾ। ਇਹ ਜਿਵੇਂ ਹੁਣ ਅਸੀਂ ਮੁੜਨ ਲੱਗੇ ਆ, ਸਾਡੇ ਨਾਲ ਦੇ ਸਾਡੇ ਵਾਂਗੂ ਹੋਰ ਵੀ ਕਿੰਨੇ ਮੁੜਦੇ ਹੋਣਗੇ।
ਤੁਸੀਂ ਇੱਕਦਮ ਬੌਂਦਲ ਤਾਂ ਗਏ ਹੋਣਗੇ ਬਈ ਇੱਥੇ ਰੋਡ ਸੀਗਾ ਇੱਕਦਮ।
ਹਾਂ, ਉਹ ਤਾਂ ਹੁੰਦਾ ਹੀ ਆ ਫਿਰ ਹੁਣ ਇੱਕ ਹਿਸਾਬ ਨਾਲ ਵੀ ਇੱਕ ਬੰਦੇ ਨੂੰ ਕਾਹਲੀ ਹੁੰਦੀ ਆ, ਉੱਤੋਂ ਆ ਕੇ ਹੁਣ ਇੱਥੋਂ ਖੱਜਲ ਹੋਊਗਾ, ਪੁੱਛੋ ਪੁੱਛ ਦੱਸ ਕੇ ਪਿੰਡਾਂ ਥਾਣੀ ਬੁਲਾਵੇਂ ਪਾ ਕੇ ਜਾਵਾਂਗੇ। ਇਸ ਤਰ੍ਹਾਂ ਚਲੋ ਹੁਣ ਤਾਂ ਦੁਪਹਿਰ ਹੋ ਗਈ, ਰਾਤ ਨੂੰ ਕੀ ਘਰ ਬੰਦ ਹੋਊਗਾ, ਰਾਤ ਨੂੰ ਵੀ ਮੁੜਦੇ ਹੋਣਗੇ ਕਈ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਵੀ ਇੱਕ ਇੱਥੇ ਤਾਂ ਆ ਕੇ ਜਮਾਂ ਪੁਲ ਹੀ ਕੋਈ ਦਿਸਦਾ ਵੀ ਨੀਗਾ।
ਪਰੇਸ਼ਾਨੀ ਕਿੰਨੀ ਕੁ ਆ ਰਹੀ ਹੈ ਭਾਜੀ?
ਹਾਂਜੀ?
ਪਰੇਸ਼ਾਨੀ ਕਿੰਨੀ ਕੁ ਆ ਗਈ?
ਪਰੇਸ਼ਾਨੀ ਤਾਂ ਜੀ ਦੇਖੋ, ਹੁਣ ਇੱਕ ਤਾਂ ਟਾਈਮ ਖਰਾਬ ਹੋ ਰਿਹਾ, ਇੱਕ ਹੁਣ ਬੁਲਾਵਾ ਪਊਗਾ, ਤੇਲ ਵੀ ਲੱਗਦਾ ਬੰਦੇ ਦਾ, ਤੇ ਦੂਜੀ ਗੱਲ ਵੀ ਜਿੱਥੇ ਬੰਦੇ ਨੇ ਟਾਈਮ ਤੇ ਪਹੁੰਚਣਾ ਹੈ। ਪਰੇਸ਼ਾਨੀ ਇਹ ਆ ਵੀ ਹੁਣ ਇਹ ਰੋਡ ਹੀ ਇਸ ਹਿਸਾਬ ਨਾਲ ਆ ਵੀ ਇੱਕ ਤਾਂ ਜਿਵੇਂ ਕੋਈ ਚੀਜ਼ ਲੰਘਣ ਦਾ ਵੀ ਬੰਦਾ ਵੇਖਦਾ ਆ ਜਾਂ ਬਣਾਉਂਦਾ ਆ।